ਕਿਉਂ ਕਈ ਵਾਰੀ ਕਮਿਊਨਿਟੀ ਦਿਮਾਗ 'ਚ ਆ ਜਾਂਦੀ ਹੈ ਬੰਦੇ ਦੇ, ਇਹ ਕੋਈ ਆਪਣੇ ਪਰਸਨਲ ਫਾਇਦੇ। ਕਦ ਤੱਕ ਅਸੀਂ ਕੈਂਡਲਾਂ ਜਲਾਉਂਦੇ ਰਵਾਂਗੇ? ਇਸ ਚੀਜ਼ ਦੇ ਉੱਪਰ ਵੀ ਸਾਨੂੰ ਸੋਚਣਾ ਪਏਗਾ। ਇੱਕ ਵਾਰੀ ਸਾਨੂੰ ਸਖਤ ਐਕਸ਼ਨ ਲੈਣਾ ਚਾਹੀਦਾ, ਸਰਕਾਰਾਂ ਨੂੰ ਮੰਗ ਪੱਤਰ ਵੀ ਦੇਣੇ ਚਾਹੀਦੇ ਕਿ ਇਸ ਦੇ ਖਿਲਾਫ ਸਟੇਟ ਲੈਵਲ ਤੇ ਵੀ ਤੇ ਦੇਸ਼ ਦੇ ਭਾਰਤ ਲੈਵਲ ਤੇ ਵੀ, ਇੰਡੀਆ ਲੈਵਲ ਤੇ ਵੀ ਇੱਕ ਐਸਾ ਕਾਨੂੰਨ ਬਣੇ ਕਿ ਜੇ
ਜਨਮ ਦੇ ਕੇ ਔਰ ਆਦਮੀ ਤੋਂ ਹੀ ਪੀੜਤ ਰਹਿੰਦੀ ਹੈ ਸਾਰੀ ਜ਼ਿੰਦਗੀ। ਇਹ ਸੱਚ ਹੈ, ਤੁਸੀਂ ਕਿਤੇ ਕਿਤਾਬਾਂ 'ਚ ਵੀ ਪੜ੍ਹ ਲਓ। ਕਦੇ ਤਾਂ ਔਰਤ ਨੂੰ ਆਪਣੇ ਪਿਓ ਤੋਂ ਡਰ ਕੇ ਰਹਿਣਾ ਪੈਂਦਾ, ਕਦੇ ਔਰਤ ਨੂੰ ਆਪਣੇ ਭਾਈਆਂ ਤੋਂ ਡਰ ਕੇ ਰਹਿਣਾ ਪੈਂਦਾ। ਫਿਰ
ਅਸੀਂ ਬਹੁਤ ਸਮੇਂ ਤੋਂ ਦੇਖ ਰਹੇ ਹਾਂ ਕਿ ਹਿੰਦੁਸਤਾਨ ਜੋ ਸਾਡਾ ਦੇਸ਼ ਹੈ, ਇਸ ਦੇ ਅੰਦਰ ਇਹੋ ਜਿਹੀਆਂ ਜੋ ਘਿਨੌਣੀ ਹਰਕਤਾਂ ਉਹ ਵੱਧਦੀਆਂ ਜਾ ਰਹੀਆਂ। ਸੋ ਇੱਕ ਸਾਡੇ ਉਪਰਾਲਾ ਰਾਜਪੁਰਾ ਦੇ ਐਨ ਜੀ ਓ ਸਮਾਜ ਸੇਵੀ ਸੰਗਠਨਾਂ ਵੱਲੋਂ ਕਿ ਸਾਡਾ ਹੱਕ ਬਣਦਾ ਹੈ ਕਿ ਅਸੀਂ ਆਪਣਾ ਵਿਰੋਧ ਜ਼ਾਹਰ ਕਰੀਏ। ਕਲਕੱਤਾ ਦੇ ਅੰਦਰ ਬੇਟੀ ਨੋਬਿਤਾ ਮੋਬਿਤਾ ਦੇਵਨਾਥ, ਜੋ ਕਿ ਇੱਕ ਟ੍ਰੇਨੀ ਡਾਕਟਰ ਸੀ, ਉਸ ਦੇ ਨਾਲ ਇੱਕ ਜਘੰਨਿ ਅਪਰਾਧ ਹੋਇਆ। ਉੱਥੇ ਦਾ ਇੱਕ ਸਿਕਿਉਰਿਟੀ ਗਾਰਡ ਜੋ ਕਿਹਾ ਜਾਂਦਾ ਹੈ, ਉਸਨੇ ਉਹਦੇ ਨਾਲ ਰੇਪ ਰੇਪ ਤੋਂ ਬਾਅਦ ਉਹਦੀ ਬਹੁਤ ਹੀ ਘਿਨੌਣੇ ਢੰਗ ਦੇ ਨਾਲ ਹੱਤਿਆ ਕੀਤੀ ਗਈ। ਜਿਹੜੇ ਉਹਦੇ ਸਰੀਰ ਦੇ ਪਾਰਟ ਜਿੱਥੋਂ ਵੀ ਲਹੂ ਵਗਿਆ, ਉੱਥੇ ਲਹੂ ਵਗਿਆ ਔਰ ਜਿੱਥੇ ਕਈ ਉਹਨਾਂ ਦੇ ਅੱਖ ਦੇ ਵਿੱਚੋਂ ਕੰਚ ਦੇ ਜੋ ਸ਼ੀਸ਼ੇ ਵੀ ਮਿਲੇ ਹੈ ਔਰ ਬੁਰੇ ਤਰੀਕੇ ਦੇ ਨਾਲ ਉਸਦੀ ਹੱਤਿਆ ਕੀਤੀ ਗਈ ਹੈ। ਇਹ ਸਾਡੇ ਸਮਾਜ ਦੇ ਲਈ ਬਹੁਤ ਹੀ ਘਿਨੌਣਾ ਧੱਬਾ ਹੈ। ਸਾਡੇ ਸਮਾਜ ਦੇ ਵਿੱਚ ਇਹ ਘਟਨਾਵਾਂ ਪਹਿਲਾਂ ਵੀ ਬਹੁਤ ਹੋਈਆਂ। ਹਾਥਰਸ ਦੇ ਵਿੱਚ ਇੱਕ ਮਨੀਸ਼ਾ ਦੇ ਨਾਲ ਹਾਥਰਸ ਦੇ ਵਿੱਚ ਕਾਂਡ ਹੋਇਆ, ਕਠੂਆ ਕਾਂਡ ਹੋਇਆ। ਇਸ ਰੇਪ ਤੋਂ ਬਾਅਦ ਤੁਸੀਂ ਹੈਰਾਨ ਹੋ ਜਾਓਗੇ, ਬਿਹਾਰ ਦੇ ਅੰਦਰ ਤਿੰਨ ਸਾਲ ਦੀ ਬੇਟੀ ਦੇ ਨਾਲ ਰੇਪ ਹੋਇਆ ਔਰ ਤੇਲੰਗਾਨਾ ਦੇ ਤੇਰਾਂ ਸਾਲ ਦੀ ਬੇਟੀ ਦੇ ਨਾਲ ਰੇਪ ਹੋਇਆ। ਕਹਿਣ ਤੋਂ ਭਾਵ ਇਹ ਹੈ ਕਿ ਸਰਕਾਰਾਂ ਇਹਨਾਂ ਚੀਜ਼ਾਂ ਵੱਲ ਗੌਰ ਕਰਨ, ਇਹਨਾਂ ਅਪਰਾਧਾਂ ਦੇ ਉੱਤੇ ਨਕੇਲ ਕਸਣ, ਇਹਨਾਂ ਦੇ ਜੋ ਵੀ ਕਾਨੂੰਨ ਹੈ ਉਹਨਾਂ ਦੇ ਵਿੱਚ ਇਮ- ਉਹਨਾਂ ਦੇ ਵਿੱਚ ਫੇਰ ਬਦਲ ਕਰਕੇ ਇਹਨਾਂ ਨੂੰ ਸਖਤ ਕੀਤਾ ਜਾਵੇ। ਸਾਡੀ ਇਹ ਮੰਗ ਹੈ ਕਿ ਅਗਰ ਕੋਈ ਵੀ ਅਪਰਾਧੀ ਰੇਪ ਔਰ ਹੱਤਿਆ ਦੇ ਅੰਦਰ ਦੋਸ਼ੀ ਪਾਇਆ ਜਾਂਦਾ ਹੈ, ਉਹਨੂੰ ਸਿੱਧੀ ਫਾਂਸੀ ਔਰ ਉਸ ਦੇ ਪਰਿਵਾਰ ਦੇ ਨਾਲ ਸਮਾਜਿਕ ਬਾਈਕਾਟ ਕੀਤਾ ਜਾਵੇ।
ਸਾਡੀ ਹਿਊਮਨ ਸਰਵਿਸ ਸੁਸਾਇਟੀ ਦੇ ਵੱਲੋਂ ਮੈਡਮ ਮਨਜੀਤ ਕੌਰ ਜੀ, ਮੇਰੇ ਵੱਲੋਂ ਵਿਕਟਰ ਮੱਸੀ, ਵਿਜੇ ਕੁਮਾਰ ਜੀ, ਬਲਦੇਵ ਕੌਸ਼ਲ ਜੀ, ਧਰਤ ਸੁਹਾਵੀ ਸੰਸਥਾ ਮੈਡਮ ਰਵਿੰਦਰ ਕੌਰ ਜੀ, ਭੀਮ ਆਰਮੀ ਰਜਿੰਦਰ ਬਾਲਮੀਕੀ ਜੀ ਔਰ ਐਨ ਡੀ ਅਰੋੜਾ ਸਮਾਜ ਸੇਵੀ ਜੀ, ਨਿਸ਼ਕਾਮ ਸੇਵਾ ਤੋਂ ਮੈਡਮ ਸੁਸ਼ਮਾ ਜੀ, ਸਾਂਝਾ ਉਪਰਾਲਾ ਸਾਡੇ ਵੱਲੋਂ ਸਮਾਜ ਸੇਵੀਆਂ ਵੱਲੋਂ ਔਰ ਜਿੰਨੇ ਸਾਥੀ ਸਾਡੇ ਖੜੇ ਆ, ਜਿਨ੍ਹਾਂ ਦੇ ਅਸੀਂ ਨਾਮ ਨਹੀਂ ਜਾਣਦੇ, ਲੇਕਿਨ ਉਹ ਦਿਲੋਂ ਸਾਡੇ ਨਾਲ ਜੁੜੇ ਹੋਏ ਆ। ਸਾਡਾ ਇੱਕ ਮੈਸੇਜ ਗਿਆ ਸੀ, ਉਹਨਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ ਔਰ ਸਾਡੇ ਨਾਲ ਉਹ ਆਏ, ਇਸ ਕੈਂਡਲ ਮਾਰਚ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਇਹ ਅਪੀਲ ਕਰਨਾ ਚਾਹੁੰਦਾ, ਜਿੰਨੇ ਵੀ ਸਕੂਲ, ਕਾਲਜਿਸ, ਇੰਸਟੀਟਿਊਸ਼ਨ ਨੇ ਔਰ ਜਿੰਨੇ ਵੀ ਇੰਡਸਟਰੀਜ਼ ਨੇ ਜਿੱਥੇ ਸਾਡੀ ਬੇਟੀਆਂ ਕੰਮ ਕਰਦੀਆਂ, ਸਰਕਾਰ ਨੂੰ ਇੱਕ ਰੂਲ ਬਣਾਉਣਾ ਚਾਹੀਦਾ ਹੈ ਕਿ ਸੈਲਫ ਡਿਫੈਂਸ ਦਾ ਇੱਕ ਕੋਰਸ ਕਰਵਾਇਆ ਜਾਵੇ, ਜਿਹਦੇ ਵਿੱਚ ਉਹ ਆਪਣੀ ਲੜਕੀ ਅਗਰ ਇੱਜ਼ਤ ਤੇ ਕਿਤੇ ਵੀ ਹਮਲਾ ਹੁੰਦਾ ਹੈ, ਉਹਦੇ ਲਈ ਉਹ ਅਟੈਕ ਕਰ ਸਕੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੇਟੀਆਂ ਦੇ ਲਈ ਇੱਕ ਅੰਮ੍ਰਿਤ ਛਕੋ ਤੇ ਸ਼ਸਤਰ ਰੱਖੋ ਜੋ ਜ਼ਰੂਰੀ ਕੀਤਾ ਸੀ। ਮੇਰੀ ਇਹ ਇੱਕ ਮਸੀਹ ਕ੍ਰਿਸਚਨ ਹੋਣ ਦੇ ਨਾਤੇ ਮੈਂ ਫੇਰ ਵੀ ਇਹ ਕਹਿਣਾ ਕਿ ਹਰ ਬੇਟੀ ਦੇ ਕੋਲ ਹਥਿਆਰ ਹੋਣਾ ਚਾਹੀਦਾ, ਉਹ ਉਹਦੀ ਸੈਲਫ ਡਿਫੈਂਸ ਵਾਸਤੇ ਅਗਰ ਉਹਦੀ ਇੱਜ਼ਤ ਦੇ ਉੱਤੇ ਕੋਈ ਹਮਲਾ ਕਰਦਾ ਹੈ, ਉਹ ਅਟੈਕ ਕਰ ਸਕਦੀ ਹੈ। ਔਰ ਮੈਂ ਕਹਿੰਦਾ ਕਿ ਟ੍ਰੇਨਿੰਗ ਸੈਂਟਰ ਹਰ ਸਕੂਲ ਦੇ ਅੰਦਰ ਹੋਣਾ ਚਾਹੀਦਾ, ਜੋ ਕਿ ਬੇਟੀ ਜਦੋਂ ਵੀ ਕਿਤੇ ਇੱਜ਼ਤ ਤੇ ਹਮਲਾ ਹੋਵੇ, ਉਹਦਾ ਮੁਕਾਬਲਾ ਕਰ ਸਕੇ। ਸੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਜਨਤਾ ਤੱਕ ਪਹੁੰਚਾਉਣ ਦਾ ਬੀੜਾ ਚੱਕਿਆ। ਬਹੁਤ ਬਹੁਤ ਧੰਨਵਾਦ।
ਰਜਿੰਦਰ ਜੀ, ਅੱਜ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਹਦੇ ਬਾਰੇ ਜਾਣ।
ਦੇਖੋ ਜੀ, ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਜਿਹੜਾ ਸਾਡੀ ਭੈਣ ਮੋਮਿਤਾ, ਜਿਹੜੀ ਕਿ ਬੰਗਾਲ ਦੀ ਰਹਿਣ ਵਾਲੀ ਸੀ, ਕਲਕੱਤੇ ਦੀ ਰਹਿਣ ਵਾਲੀ ਸੀ, ਉਹਦੇ ਨਾਲ ਜਿਹੜਾ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਬੀਤੀ ਹੈ ਇਹ, ਔਰ ਬਹੁਤ ਹੀ ਜ਼ਿਆਦਾ ਮਤਲਬ ਗੰਦੇ ਤਰੀਕੇ ਨਾਲ ਜਾਂ ਖਤਰਨਾਕ ਤਰੀਕੇ ਨਾਲ ਉਸਦੀ ਜਿਹੜੀ ਹੱਤਿਆ ਕੀਤੀ ਗਈ ਹੈ, ਉਸਦੇ ਨਾਲ ਬਦਸਲੂਕੀ ਕਰਕੇ, ਉਸ ਦਾ ਬੜਾ ਦੁੱਖ ਹੈ। ਉਸਦੀ ਅਸੀਂ ਅੱਜ ਉਸੀ ਵਿੱਚ ਅੱਜ ਅਸੀਂ ਸਾਰੇ ਅਲੱਗ-ਅਲੱਗ ਸੰਸਥਾਵਾਂ, ਐਨ ਜੀ ਓਜ਼ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੈਂਡਲ ਮਾਰਚ ਸ਼ਾਮਲ ਹੋਏ ਹਾਂ। ਤੇ ਮੇਰੀ ਇੱਕ ਸਰਕਾਰ ਨੂੰ ਅਪੀਲ ਹੈ, ਕੇਂਦਰ ਸਰਕਾਰ ਨੂੰ, ਕਿ ਜਿਹੜੇ ਨਾਅਰੇ ਲਾਉਂਦੇ ਹੈ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਇਸ ਨੂੰ ਸਿਰਫ ਕਾਗਜ਼ਾਂ ਤੱਕ ਨਾ ਰੱਖਿਆ ਜਾਵੇ, ਇਸ ਨੂੰ ਘੱਟੋ ਘੱਟ ਜ਼ਮੀਨੀ ਤੌਰ 'ਤੇ ਲੈ ਕੇ ਆਇਆ ਜਾਵੇ, ਤਾਂ ਕਿ ਸਾਡੀ ਬੇਟੀਆਂ, ਬੱਚੀਆਂ, ਸਾਡੀ ਭੈਣਾਂ ਵਾਂ, ਚਾਹੇ ਉਹ ਕਿਸੇ ਵੀ ਫੀਲਡ 'ਚ ਹੋਣ, ਜ਼ਰੂਰੀ ਨਹੀਂ ਕਿ ਸਕੂਲ ਕਾਲਜ ਦੇ ਅੰਦਰ। ਉਹ ਦੇਖੋ, ਜਿਹੜੀ ਸਾਡੀ ਭੈਣ ਦੇ ਨਾਲ ਹੋਇਆ, ਇਹ ਇੱਕ ਹਸਪੀਟਲ ਦੇ ਅੰਦਰ ਸੀਗੀ, ਜਿਹੜਾ ਕਿ ਸਭ ਤੋਂ ਸੁਰੱਖਿਅਤ ਜਗ੍ਹਾ ਮੰਨਿਆ ਜਾਂਦਾ, ਉੱਥੇ ਮਰੀਜ਼ਾਂ ਨੂੰ ਬਚਾਇਆ ਜਾਂਦਾ, ਪਰਮਾਤਮਾ ਦੇ ਘਰ ਤੋਂ ਵਾਪਸ ਲਿਆਇਆ ਜਾਂਦਾ, ਡਾਕਟਰ ਨੂੰ ਦੂਸਰਾ ਪਰਮਾਤਮਾ ਦਾ ਰੂਪ ਕਿਹਾ ਜਾਂਦਾ, ਪਰ ਉੱਥੇ ਵੀ ਉਹਦੇ ਨਾਲ ਇਹੋ ਜਿਹੇ ਕੰਮ ਹੋਏ ਹੈ। ਤੇ ਇਹਦੇ ਕਰਕੇ ਸਰਕਾਰ ਨੂੰ ਇੱਕ ਐਸਾ ਰੂਲ ਬਣਾਉਣਾ ਚਾਹੀਦਾ ਕਿ ਉਸਦੇ ਇੱਕ ਮਹੀਨੇ ਦੇ ਅੰਦਰ ਅੰਦਰ ਸੁਣਵਾਈ ਹੋ ਕੇ ਉਸ ਨੂੰ ਨਾਲ ਨਾਲ ਫਾਂਸੀ ਹੋਣੀ ਚਾਹੀਦੀ ਹੈ, ਤੇ ਉਸਦੀ ਜਿੰਨੀ ਵੀ ਪ੍ਰਾਪਰਟੀ ਹੋਵੇ, ਚਾਹੇ ਉਹ ਥੋੜ੍ਹੀ ਹੈ ਚਾਹੇ ਬਹੁਤੀ ਹੈ, ਉਸ ਨੂੰ ਜ਼ਬਤ ਕੀਤਾ ਜਾਵੇ। ਜਿੱਦਾਂ ਵਿਕਟਰ ਜੀ ਨੇ ਕਿਹਾ ਕਿ ਸਮਾਜਿਕ ਬਹਿਸ਼ਕਾਰ ਹੋਣਾ ਚਾਹੀਦਾ ਉਹਦੇ ਪੂਰੇ ਪਰਿਵਾਰ ਦਾ ਹੀ, ਤੇ ਨਾਲ ਹੀ ਜਿਹੜੇ ਵਕੀਲ ਕੋਈ ਵੀ ਉਹਦਾ ਕੇਸ ਲੈਂਦਾ, ਸਭ ਤੋਂ ਪਹਿਲਾਂ ਉਸ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ।
ਸੁਰਜਿੰਦਰ ਜੀ, ਤੁਸੀਂ ਇੱਕ ਗੱਲ ਵੀ ਜਿਹੜੀ ਹੈ ਰੱਖੀ ਸੀਗੀ ਕਿ ਰਾਜਪੁਰਾ ਦੇ ਵਿੱਚ ਵੀ ਜਿਹੜੀ ਹੈ ਜਦੋਂ ਸਕੂਲ 'ਚ ਛੁੱਟੀ ਹੁੰਦੀ ਹੈ, ਉਦੋਂ ਹੁੱਲੜਬਾਜ਼ ਜਿਹੜੇ ਨੇ, ਉਹ ਮੰਗ ਰੱਖੀ ਗਈ ਸੀਗੀ ਪ੍ਰਸ਼ਾਸਨ ਮੂਹਰੇ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਅਸੀਂ ਸਭ ਧੀਆਂ ਭੈਣਾਂ ਵਾਲੇ ਖੜ੍ਹੇ ਹਾਂ, ਠੀਕ ਹੈ ਜੀ, ਤੇ ਅਸੀਂ ਜਦੋਂ ਸਕੂਲਾਂ ਦਾ ਹਾਲ ਦੇਖਦੇ ਹਾਂ, ਸਵੇਰੇ ਜਦੋਂ ਅਸੀਂ ਕੋਈ ਡਿਊਟੀ ਜਾਂਦਾ, ਤੁਸੀਂ ਵੀ ਦੇਖਦੇ ਹੋਣੇ, ਕੋਈ ਬੱਚੀ ਨੂੰ ਛੱਡਣ ਜਾਂਦਾ ਆਪਣੀ ਨੂੰ, ਜਿਹੜੇ ਸ਼ਰਾਰਤੀ ਬੱਚੇ ਹੁੰਦੇ ਆ, ਬੱਚੇ ਹੀ ਕਹਾਂਗਾ ਮੈਂ ਕਿਉਂਕਿ ਬੱਚੇ ਹੀ ਆ ਉਹ। ਹਾਲਾਂਕਿ ਪੰਜਾਬ ਸਰਕਾਰ ਨੇ ਇੱਕ ਰੂਲ ਕੱਢਿਆ ਸੀ ਹੁਣੇ ਪਿੱਛੇ ਜੀ ਵੀ ਜਿਹੜਾ ਅਠਾਰਾਂ ਸਾਲ ਤੋਂ ਘੱਟ ਦਾ ਬੱਚਾ ਕੋਈ ਸਕੂਟਰ ਮੋਟਰਸਾਈਕਲ ਚਲਾਉਂਦਾ ਦਿਖ ਗਿਆ, ਉਸਦਾ ਚਲਾਨ ਕੀਤਾ ਜਾਏਗਾ ਕੀਤਾ ਜਾਏਗਾ ਜਾਂ ਮੋਟਰਸਾਈਕਲ ਬੌਂਡ ਕੀਤਾ ਜਾਏਗਾ ਜਾਂ ਜੁਰਮਾਨਾ ਕੀਤਾ ਜਾਏਗਾ ਮਾਂ-ਬਾਪ ਦੇ ਉੱਪਰ। ਪਰ ਲੇਕਿਨ ਮੈਨੂੰ ਉਹ ਚੀਜ਼ ਧਰ ਮਤਲਬ ਧਰਾਤਲ ਤੌਰ 'ਤੇ ਕਿਤੇ ਨਹੀਂ ਦਿਖਦੀ ਹੈਗੀ। ਮੇਰੀ ਖਾਸ ਕਰਕੇ ਡੀ ਐਸ ਪੀ ਸਾਹਿਬ ਨੂੰ, ਬਰਾੜ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਸ ਚੀਜ਼ ਵੱਲ ਧਿਆਨ ਦੇਣ। ਐਮ ਐਲ ਏ ਸਾਹਿਬ ਨੂੰ ਵੀ ਮੇਰੀ ਬੇਨਤੀ ਹੈ ਕਿ ਸਕੂਲਾਂ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਵੇ, ਕਿਉਂਕਿ ਸਾਡੀ ਛੋਟੀ ਛੋਟੀ ਬੱਚੀਆਂ ਜਦੋਂ ਨਿਕਲਦੀਆਂ ਤਾਂ ਅਸੀਂ ਦੇਖਦੇ ਹਾਂ ਕਿ ਉੱਥੇ ਜਿਹੜੇ ਮੁੰਡੇ ਨਿਕਲਦੇ ਆ ਨਾ, ਉਹ ਬਹੁਤ ਹੀ ਗੰਦੇ ਤਰੀਕੇ ਨਾਲ ਉਹਨਾਂ ਕੋਲੋਂ ਦੀ ਹੌਰਨ ਮਾਰਦੇ ਹੋਏ ਜਾਂਦੇ ਆ ਜਾਂ ਉਹਨਾਂ ਨੂੰ ਮਤਲਬ ਟੋਂਟ ਕਰਕੇ ਨਿਕਲਦੇ ਆ, ਉਹਨਾਂ ਨੂੰ ਕਮੈਂਟ ਕਰਕੇ ਨਿਕਲਦੇ ਆ। ਕਈ ਤਾਂ ਐਸੇ ਵੀ ਦੇਖਿਆ ਮੈਂ ਜਿਹੜੇ ਹੱਥ ਵੀ ਮਾਰ ਕੇ ਜਾਂਦੇ ਆ, ਜੇ ਉਹਨਾਂ ਨੂੰ ਕੁਝ ਕਹੋ ਤਾਂ ਸਿਰ ਵਾਲਾਂ ਨੂੰ ਆਉਂਦੇ, ਲੜਨ ਨੂੰ ਪੈਂਦੇ ਆ। ਤੇ ਅਸੀਂ ਸਾਡੀ ਕਈਆਂ ਨਾਲ ਹੋਈ ਵੀ ਹੈ, ਇਸ ਪਿੱਛੇ ਲੜਾਈ ਹੋਈ ਵੀ ਹੈ ਸਾਡੀ। ਪਰ ਲੇਕਿਨ ਉਹ ਗੱਲ ਹੈ ਵੀ ਅੱਜ ਕੱਲ੍ਹ ਜਿਹੜਾ ਹੈ ਬਦਮਾਸ਼ੀ ਤੰਤਰ ਬਹੁਤ ਜ਼ਿਆਦਾ ਹੈ। ਅਸੀਂ ਵੀ ਇਕੱਲੇ ਫਿਰਨਾ ਹੁੰਦਾ ਸ਼ਹਿਰ 'ਚ, ਇਹ ਇਕੱਲੇ ਬੰਦੇ ਦਾ ਕੰਮ ਵੀ ਨਹੀਂ ਹੈ। ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਲੋਕਲ ਪ੍ਰਸ਼ਾਸਨ ਨੂੰ ਖਾਸ ਕਰਕੇ ਕਹੂੰਗਾ ਕਿ ਸਕੂਲਾਂ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਵੇ। ਉੱਥੇ ਛੁੱਟੀ ਦੇ ਟਾਈਮ ਅਤੇ ਸਕੂਲ ਲੱਗਣ ਦੇ ਟਾਈਮ ਉੱਥੇ ਕੋਈ ਨਾ ਕੋਈ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਸਾਡੀ ਬੇਟੀਆਂ ਸੁਰੱਖਿਅਤ ਰਹਿਣ।
ਠੀਕ ਹੈ। ਮੈਮ, ਕੀ ਨਾਮ ਹੈ ਜੀ ਤੇ ਕਿਹੜੀ ਸੰਸਥਾ ਹੈ?
ਮੇਰਾ ਨਾਮ ਰਵਿੰਦਰ ਕੌਰ ਰਾਜਪੁਰਾ, ਮੈਂ ਧਰਤ ਸੁਹਾਵੀ ਐਨ ਜੀ ਓ ਨੂੰ ਰਿਪਰੈਜ਼ੈਂਟ ਕਰਦੀ ਹਾਂ ਔਰ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ ਸਾਰੇ ਸਮਾਜ ਸੇਵੀ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਰਾਜਪੁਰੇ 'ਚ। ਦੇਖੋ, ਇਹ ਜਾਗਦੀ ਜ਼ਮੀਰਾਂ ਵਾਲਿਆਂ ਦਾ ਮੁੱਦਾ ਹੁੰਦਾ ਹੈ, ਮਸਲਾ ਹੁੰਦਾ। ਔਰ ਉਹ ਬੱਚੀ ਜਿਹੜੀ ਸਾਡੀ ਮੋਮਿਤਾ ਦੇਬਨਾਥ, ਜਿਹਦਾ ਕਤਲ ਹੋਇਆ ਔਰ ਉਹਦੇ ਨਾਲ ਬਹਿਸ ਬਹੁਤ ਮਾੜੀ ਘਿਨਾਉਣੀ, ਉਹਨੂੰ ਆਪਾਂ ਕਿਸੇ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੇ ਜੋ ਬੱਚੀ ਨੇ ਉਹਨੇ ਝੇਲਿਆ। ਔਰ ਸਾਡੀ ਇਹ ਸਾਰੇ ਨਾਗਰਿਕਾਂ ਦੀ, ਜਿਹੜੇ ਸੂਝਵਾਨ ਨਾਗਰਿਕ ਨੇ, ਉਹਨਾਂ ਦੀ ਇਹ ਮੰਗ ਹੈ ਵੀ ਹੋਰ ਕਾਨੂੰਨਾਂ ਦੀ ਸੋਧ 'ਚ ਕਰਨ ਦੇ ਉਹਨੂੰ ਪਿੱਛੇ ਰੱਖ ਕੇ ਇਸ ਕਾਨੂੰਨ 'ਚ ਸੋਧ ਕੀਤੀ ਜਾਵੇ ਵੀ ਜਦੋਂ ਕੋਈ ਕਿਸੇ ਦੀ ਆਤਮਾ ਦਾ ਕਤਲ ਕਰਦਾ, ਕਿਸੇ ਦੀ ਧੀ ਦਾ ਕਤਲ ਕਰਦਾ, ਤਾਂ ਉਹਨਾਂ ਉਹਦੇ ਵਾਸਤੇ ਸੁਣਵਾਈਆਂ ਨਾ ਫਿਰ ਹੋਣ, ਉਹਦੇ ਵਾਸਤੇ ਸਿੱਧਾ ਮੌਤ ਦਾ ਪ੍ਰਾਵਧਾਨ ਹੋਵੇ ਔਰ ਉਹਦਾ ਸਾਨੂੰ ਸਭ ਨੂੰ ਸਮਾਜਿਕ ਬਾਈਕਾਟ ਕਰਨਾ ਚਾਹੀਦਾ। ਸੋ ਇੰਨਾ ਹੀ ਮੇਰੀ ਬੇਨਤੀ ਹੈ। ਆਸ ਕਰਦੇ ਹਾਂ ਵੀ ਅੱਗੇ ਅਸੀਂ ਸਮਾਜ 'ਚ ਚੁਕੰਨੇ ਰਹਾਂਗੇ ਵੀ ਇਹੋ ਜਿਹਾ ਕੁਝ ਨਹੀਂ ਹੋਊਗਾ ਜੀ। ਧੰਨਵਾਦ।